ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਸਵੇਰੇ 6 ਵਜੇ ਤੋਂ 7 ਵਜੇ ਦੇ ਵਿਚਕਾਰ ਉੱਠਦੇ ਹਨ, ਤਾਂ ਉਹਨਾਂ ਨੂੰ ਇੱਕ ਸ਼ਬਦ ਦਾ ਜਾਪ ਦੱਸਣ ਜਾ ਰਹੀ ਹਾਂ, ਜਿਸ ਦੇ ਨਾਲ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਇਸ ਸ਼ਬਦ ਦਾ ਜਾਪ ਰਾਤ ਨੂੰ ਸੌਣ ਤੋਂ ਪਹਿਲਾਂ ਕਰਨਾ ਹੈ, ਤਾਂ ਤੁਹਾਨੂੰ ਪਹਿਲੇ ਸਵੇਰ ਤੋਂ ਹੀ ਇਸ ਸ਼ਬਦ ਦਾ ਅਸਰ ਦਿਖੇਗਾ। ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਦੇ ਵਿੱਚ ਬਦਲਾਵ ਆ ਜਾਵੇਗਾ ਅਤੇ ਉਸ ਦੀ ਸ਼ੁਰੂਆਤ ਅਗਲੀ ਸਵੇਰ ਤੋਂ ਹੀ ਹੋਵੇਗੀ। ਅਤੇ ਉਹ ਕਿਹੜਾ ਸ਼ਬਦ ਹੈ ਅਤੇ ਇਸ ਸ਼ਬਦ ਨੂੰ 25 ਵਾਰ ਹੀ ਕਿਉਂ ਕਰਨਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ। ਜੋ ਵੀ ਜੁਗਤੀ, ਜੋ ਵੀ ਸ਼ਬਦ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਜ਼ਰੂਰ ਕਰਨਾ ਅਤੇ ਅੱਜ ਤੋਂ ਹੀ ਕਰਕੇ ਦੇਖਣਾ। ਤੁਸੀਂ ਖੁਦ ਮਹਿਸੂਸ ਕਰੋਗੇ ਕਿ ਇਸ ਸ਼ਬਦ ਨੇ ਕਿੰਨਾ ਅਸਰ ਕੀਤਾ ਹੈ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਈ ਲੋਕ ਕਹਿ ਦਿੰਦੇ ਹਨ ਕਿ ਅਸੀਂ ਆਪਣੀ ਆਦਤ ਤੋਂ ਮਜਬੂਰ ਹਾਂ ਅਤੇ ਜ਼ਿਆਦਾਤਰ ਦੂਜਿਆਂ ਨੇ ਦੇਖਿਆ ਹੋਵੇਗਾ ਕਿ ਲੋਕ ਆਪਣੀਆਂ ਮਾੜੀਆਂ ਆਦਤਾਂ ਨੂੰ ਆਪਣੀਆਂ ਮਜਬੂਰੀਆਂ ਦੱਸਦੇ ਨੇ। ਕਹਿਣਗੇ ਕਿ ਕੀ ਕਰਾਂ, ਇਹ ਕੰਮ ਮੇਰੇ ਤੋਂ ਆਪਣੇ ਆਪ ਹੀ ਹੋ ਜਾਂਦਾ ਹੈ ਕਿਉਂਕਿ ਮੈਂ ਆਦਤ ਤੋਂ ਮਜਬੂਰ ਹਾਂ। ਜਾਂ ਆਪਾਂ ਵੀ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਇਹਨੇ ਇਹ ਕੰਮ ਕਰਨਾ ਹੀ ਹੈ ਕਿਉਂਕਿ ਇਹ ਇਸ ਦੀ ਆਦਤ ਹੈ। ਲੇਟ ਉੱਠਣ ਨੂੰ ਖਾਸ ਕਰਕੇ ਹੀ ਆਪਣੀ ਆਦਤ ਮੰਨਿਆ ਜਾਂਦਾ ਹੈ ਅਤੇ ਨਾਲ ਹੀ ਮਜਬੂਰੀ ਵੀ ਕਿਹਾ ਜਾਂਦਾ ਹੈ, ਕਿਉਂਕਿ ਲੇਟ ਉੱਠਣ ਵਾਲੇ ਅਕਸਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਉੱਠਣਾ ਚਾਹੁੰਦੇ ਹਾਂ, ਪਰ ਆਦਤ ਤੋਂ ਮਜਬੂਰ ਹੋਣ ਕਾਰਨ ਉੱਠਿਆ ਨਹੀਂ ਜਾਂਦਾ। ਪਰ ਅਸੀਂ ਕਦੀ ਸੋਚਿਆ ਹੈ ਕਿ ਇਹ ਮਾੜੀਆਂ ਆਦਤਾਂ ਹੀ ਸਾਡੀ ਮਜਬੂਰੀ ਕਿਉਂ ਬਣਦੀਆਂ ਨੇ? ਅਸੀਂ ਆਪਣੀਆਂ ਚੰਗੀਆਂ ਆਦਤਾਂ ਨੂੰ ਆਪਣੀ ਮਜਬੂਰੀ ਬਣਾ ਸਕਦੇ ਹਾਂ। ਭਾਵ ਕਿ ਕੋਈ ਵੀ ਅਜਿਹਾ ਕੰਮ ਨਹੀਂ ਕਰ ਸਕਦੇ ਜੋ ਅਸੀਂ ਨਾ ਚਾਹੁੰਦੇ ਹੋਏ ਵੀ ਉਹ ਚੰਗਾ ਕੰਮ ਸਾਡੇ ਕੋਲੋਂ ਹੋ ਜਾਵੇ, ਉਹ ਚੰਗਾ ਕੰਮ ਸਾਡੀ ਮਜਬੂਰੀ ਬਣ ਜਾਵੇ। ਕਿਉਂਕਿ ਆਦਤ ਤੋਂ ਮਜਬੂਰ ਦਾ ਮਤਲਬ ਤਾਂ ਇਹ ਹੁੰਦਾ ਹੈ ਕਿ ਮੈਂ ਇਸ ਆਦਤ ਦੇ ਅਧੀਨ ਹੋ ਗਿਆ ਹਾਂ, ਮੈਂ ਇਸ ਆਦਤ ਦੇ ਮੁਤਾਬਿਕ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਤਾਂ ਫਿਰ ਜੇਕਰ ਉਸ ਆਦਤ ਦੇ ਅਨੁਸਾਰ ਹੀ ਆਪਾਂ ਚੱਲਣਾ ਹੈ ਤੇ ਫਿਰ ਉਹ ਆਦਤ ਮਾੜੀ ਕਿਉਂ, ਚੰਗੀ ਹੋਣੀ ਚਾਹੀਦੀ ਹੈ।
ਚੰਗੀ ਆਦਤ ਸਾਡੀ ਮਜਬੂਰੀ ਬਣਨੀ ਚਾਹੀਦੀ ਹੈ। ਤੇ ਜੋ ਵੀ ਲੋਕ ਸਵੇਰੇ 6 ਤੋਂ 7 ਵਜੇ ਦੇ ਵਿਚਕਾਰ ਉੱਠਦੇ ਨੇ ਅਤੇ ਉੱਠਣ ਤੋਂ ਬਾਅਦ ਸਾਰਾ ਦਿਨ ਪਛਤਾਉਂਦੇ ਨੇ ਕਿ ਕਾਸ਼ ਮੈਂ ਅੰਮ੍ਰਿਤ ਵੇਲੇ ਉੱਠ ਗਿਆ ਹੁੰਦਾ, ਕਾਸ਼ ਮੈਂ 2 ਘੰਟੇ ਪਹਿਲਾਂ ਉੱਠ ਗਿਆ ਹੁੰਦਾ, ਤਾਂ ਮੈਂ ਕਿੰਨੇ ਕੰਮ ਨਿਬੇੜ ਸਕਦਾ ਸੀ, ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਨਾਮ ਜਪ ਸਕਦਾ ਸੀ। ਕਿਉਂਕਿ ਅੰਮ੍ਰਿਤ ਵੇਲੇ ਦਾ ਸਮਾਂ 3 ਤੋਂ 6 ਦਾ ਹੈ ਅਤੇ ਫਿਰ ਅਕਸਰ ਹੀ ਅਸੀਂ ਪਛਤਾਉਂਦੇ ਰਹਿੰਦੇ ਹਾਂ ਕਿ ਅਸੀਂ 2 ਵਜੇ ਵੀ ਉੱਠੇ, 3 ਵਜੇ ਉੱਠਦੇ, ਸਾਡੀ ਹਾਜ਼ਰੀ ਅੰਮ੍ਰਿਤ ਵੇਲੇ ਦੇ ਵਿੱਚ ਲੱਗ ਜਾਣੀ ਸੀ। ਪਰ ਸਾਧ ਸੰਗਤ ਜੀ, ਬਾਅਦ ਦੇ ਵਿੱਚ ਪਛਤਾਉਣ ਦੇ ਨਾਲ ਕੁਝ ਵੀ ਹੱਥ ਨਹੀਂ ਆਉਂਦਾ। ਪਰ ਸਾਧ ਸੰਗਤ ਜੀ, ਬਾਅਦ ਦੇ ਵਿੱਚ ਪਛਤਾਉਣ ਦੇ ਨਾਲ ਕੁਝ ਨਹੀਂ ਹੁੰਦਾ, ਕਿਉਂਕਿ ਜਿਹੜਾ ਵੇਲਾ ਇੱਕ ਵਾਰੀ ਹੱਥ ਵਿੱਚੋਂ ਨਿਕਲ ਗਿਆ ਉਹ ਵਾਪਸ ਨਹੀਂ ਆ ਸਕਦਾ। ਪਰ ਤੁਸੀਂ ਇਹ ਸੋਚੋ ਕਿ ਜੇ ਤੁਸੀਂ ਸਿਰਫ 1 ਘੰਟਾ ਵੀ ਪਹਿਲਾਂ ਉੱਠ ਪੈਂਦੇ ਹੋ, ਜਿੱਦਾਂ 6 ਵਜੇ ਉੱਠਦੇ ਹੋ, ਜੇਕਰ 5 ਵਜੇ ਉੱਠਦੇ ਹੋ ਜਾਂ 5:30 ਤੋਂ 6:30 ਵਜੇ ਤੱਕ ਉੱਠਦੇ ਹੋ, ਤਾਂ ਹਾਜ਼ਰੀ ਅੰਮ੍ਰਿਤ ਵੇਲੇ ਦੇ ਵਿੱਚ ਪੈ ਜਾਂਦੀ ਹੈ। ਤੁਹਾਡਾ ਸੰਪਰਕ, ਤੁਹਾਡੀ ਅਰਦਾਸ, ਤੁਹਾਡੀ ਆਵਾਜ਼ ਉਸ ਪਰਮਾਤਮਾ ਤੱਕ ਪਹੁੰਚ ਜਾਂਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਅੱਜ ਤੋਂ ਬਾਅਦ ਤੁਹਾਨੂੰ ਪਛਤਾਉਣ ਦੀ ਲੋੜ ਨਹੀਂ ਹੈ। ਤੁਸੀਂ ਜਿੰਨੇ ਵਜੇ ਵੀ ਚਾਹੋ ਓਨੇ ਵਜੇ ਬੜੇ ਆਰਾਮ ਦੇ ਨਾਲ ਉੱਠ ਸਕਦੇ ਹੋ। ਮੈਂ ਗੁਰੂ ਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਇਹ ਕੰਮ ਕਰਨਾ ਕੋਈ ਬਹੁਤ ਔਖਾ ਨਹੀਂ ਹੈ। ਇਹ ਕੰਮ ਆਪਾਂ ਸੌਣ ਤੋਂ ਤੁਰੰਤ ਪਹਿਲਾਂ ਕਰਨਾ ਹੈ। ਜਦੋਂ ਵੀ ਰਾਤ ਨੂੰ ਸੌਣਾ ਹੈ, ਸੌਣ ਦੇ ਲਈ ਅਸੀਂ ਆਪਣੇ ਬਿਸਤਰ ਤੇ ਜਾਣਾ ਹੈ, ਤਾਂ ਬਿਸਤਰ ਦੇ ਉੱਪਰ ਲੰਮੇ ਪਏ ਇੱਕ ਵਾਰ ਅਕਾਲ ਪੁਰਖ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਹੈ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਅਤੇ ਇੱਕ ਅਰਦਾਸ ਦੇ ਵਿੱਚ ਇੱਕੋ ਸ਼ਬਦ ਕਹਿਣਾ ਹੈ, 25 ਵਾਰ ਕਹਿਣਾ ਹੈ। ਪਹਿਲਾਂ ਤੁਸੀਂ 10 ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਵੀ ਇੱਕ ਗੁਰੂ ਦਾ ਨਾਮ ਲੈ ਕੇ 25 ਵਾਰ ਬੋਲਣਾ ਹੈ। ਚਾਹੇ ਤੁਸੀਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਨਾਮ ਲੈ ਲੈਣਾ, ਚਾਹੇ ਗੁਰੂ ਰਾਮਦਾਸ ਪਾਤਸ਼ਾਹ ਜੀ, ਚਾਹੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ। ਕਹਿਣ ਤੋਂ ਭਾਵ ਇਹ ਹੈ ਕਿ 1 ਤੋਂ ਲੈ ਕੇ 10 ਗੁਰੂ ਸਾਹਿਬਾਨ ਤੱਕ ਕਿਸੇ ਵੀ ਗੁਰੂ ਦਾ ਨਾਮ ਲੈ ਸਕਦੇ ਹੋ। ਘੱਟੋ ਘੱਟ 25 ਵਾਰ ਕਹਿਣਾ ਹੈ। ਇਸ ਤੋਂ ਵੱਧ ਜੇ ਤੁਹਾਡਾ ਦਿਲ ਕਰਦਾ ਹੈ, ਭਾਵੇਂ ਤੁਸੀਂ 50 ਵਾਰ ਕਹਿ ਲਓ, ਭਾਵੇਂ ਤੁਸੀਂ 100 ਵਾਰ ਕਹਿ ਲਓ, ਪਰ ਘੱਟੋ ਘੱਟ 25 ਵਾਰ ਗੁਰੂ ਦਾ ਨਾਮ ਲੈ ਕੇ ਫਿਰ ਬੇਨਤੀ ਕਰਨੀ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ, ਮੈਨੂੰ ਵੀ ਇੰਨੇ ਵਜੇ ਉਠਾ ਦੇਣਾ। ਚਾਹੇ ਤੁਸੀਂ 3 ਵਜੇ ਉੱਠਣਾ ਹੈ, ਚਾਹੇ ਤੁਸੀਂ 4 ਵਜੇ ਉੱਠਣਾ ਹੈ, 5 ਵਜੇ ਉੱਠਣਾ ਹੈ, ਜਿੰਨੇ ਵਜੇ ਵੀ ਅਸੀਂ ਉੱਠਣਾ ਹੈ ਉਸ ਸਮੇਂ ਨੂੰ 25 ਵਾਰ ਰਿਪੀਟ ਕਰਨਾ ਹੈ ਅਤੇ ਬੇਨਤੀ ਕਰਨੀ ਹੈ ਕਿ ਧੰਨ ਗੁਰੂ ਨਾਨਕ ਦੇਵ ਜੀ, ਮੈਨੂੰ ਅੰਮ੍ਰਿਤ ਵੇਲੇ ਇੰਨੇ ਵਜੇ ਉਠਾ ਦੇਣਾ, ਜਦੋਂ ਤੁਸੀਂ 25 ਵਾਰ ਗੱਲ ਇਹ ਕਹੋਗੇ, ਕਹਿੰਦੇ ਹੋਏ ਸੌਂ ਜਾਓਗੇ, ਤਾਂ ਤੁਸੀਂ ਸਵੇਰੇ ਉੱਠ ਕੇ ਹੈਰਾਨ ਹੋ ਜਾਓਗੇ ਕਿ ਜਦੋਂ ਵੀ ਤੁਹਾਡੀ ਅਲਾਰਮ ਦੀ ਘੰਟੀ ਵੱਜੇਗੀ, ਤੁਹਾਨੂੰ ਕੋਈ ਵੀ ਆਲਸ ਨਹੀਂ ਹੋਵੇਗਾ, ਕੋਈ ਵੀ ਦਲਿੱਦਰ ਨਹੀਂ ਹੋਵੇਗਾ। ਇਥੋਂ ਤੀਕਰ ਕਿ ਤੁਸੀਂ ਬਿਨਾਂ ਅਲਾਰਮ ਤੋਂ ਵੀ ਅੰਮ੍ਰਿਤ ਵੇਲੇ ਉੱਠ ਜਾਓਗੇ। ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਤੁਸੀਂ ਬੜਾ ਵਧੀਆ ਉੱਠ ਪਾਓਗੇ ਤੇ ਅੰਮ੍ਰਿਤ ਵੇਲੇ ਉੱਠ ਕੇ ਤੁਹਾਡਾ ਬਾਣੀ ਪੜ੍ਹਨ ਨੂੰ ਦਿਲ ਕਰੇਗਾ। ਪਰ ਜਦੋਂ 25 ਵਾਰ ਬੋਲ ਕੇ ਤੁਸੀਂ ਅਰਦਾਸ ਬੇਨਤੀ ਕਰਨੀ ਹੈ, ਅੱਖਾਂ ਬੰਦ ਕਰਕੇ ਮਨ ਤੋਂ ਕਹਿਣਾ ਹੈ, ਇਹ ਨਹੀਂ ਕਿ ਸਿਰਫ ਜ਼ੁਬਾਨ ਦੇ ਨਾਲ ਕਹਿ ਦੇਣਾ ਹੈ ਜਾਂ ਟੀਵੀ ਵੇਖਦਿਆਂ ਵੇਖਦਿਆਂ ਕਹੀ ਜਾਣਾ ਹੈ, ਨਹੀਂ, ਪੂਰੇ ਮਨ ਤੋਂ ਪੂਰੇ ਭਰੋਸੇ ਦੇ ਨਾਲ ਇਹ ਸ਼ਬਦ ਨੂੰ ਕਹਿਣਾ ਹੈ। ਇਸ ਗੱਲ ਨੂੰ ਕਹਿੰਦਿਆਂ ਹੋਇਆਂ ਤੁਹਾਡਾ ਧਿਆਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹੋਣਾ ਚਾਹੀਦਾ ਹੈ, ਜਾਂ ਜਿਸ ਵੀ ਗੁਰੂ ਸਾਹਿਬਾਨ ਦਾ ਨਾਮ ਤੁਸੀਂ ਲਓਗੇ ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਬੇਨਤੀ ਕਰਨੀ ਹੈ, ਤਾਂ ਤੁਸੀਂ ਕੱਲ੍ਹ ਨੂੰ ਇਹ ਫਰਕ ਦੇਖੋਗੇ। ਸਾਧ ਸੰਗਤ ਜੀ, ਇਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਉਣਾ ਹੈ। ਇਹ ਕੋਈ ਬਹੁਤ ਔਖਾ ਕੰਮ ਨਹੀਂ ਹੈ। ਸੰਗਤ ਜੀ, ਇਹ ਉਹਨਾਂ ਲਈ ਜੁਗਤ ਹੈ ਜਿਨ੍ਹਾਂ ਨੂੰ ਅੰਮ੍ਰਿਤ ਵੇਲੇ ਜਾਗ ਨਹੀਂ ਆਉਂਦੀ, ਜਿਹੜੇ ਅੰਮ੍ਰਿਤ ਵੇਲੇ ਜਾਗ ਖੁੱਲਣ ਦੇ ਬਾਵਜੂਦ ਵੀ ਨਹੀਂ ਉੱਠ ਪਾਉਂਦੇ, ਉੱਠ ਕੇ ਗੁਰਬਾਣੀ ਨਹੀਂ ਪੜ੍ਹ ਪਾਉਂਦੇ। ਸਾਧ ਸੰਗਤ ਜੀ, ਇਹ ਜੁਗਤ ਉਹਨਾਂ ਦੇ ਬੜੇ ਹੀ ਕੰਮ ਆਵੇਗੀ। ਜੇਕਰ ਆਪਾਂ ਵੀ ਇਹ ਨਹੀਂ ਕਰ ਸਕਦੇ ਤਾਂ ਫਿਰ ਅਸੀਂ ਕੁਝ ਵੀ ਨਹੀਂ ਕਰ ਸਕਦੇ। 25 ਵਾਰ ਇੱਕੋ ਸ਼ਬਦ ਕਹਿਣ ਨਾਲ ਜੇ ਸਾਡੀ ਝੋਲੀ ਦੇ ਵਿੱਚ ਅੰਮ੍ਰਿਤ ਵੇਲਾ ਪੈ ਜਾਵੇ ਤਾਂ ਸਾਡੇ ਤੋਂ ਵੱਡੇ ਕਰਮਾਂ ਵਾਲਾ ਕੋਈ ਨਹੀਂ ਹੋ ਸਕਦਾ। ਤੁਸੀਂ ਇੱਕ ਕੋਸ਼ਿਸ਼ ਜ਼ਰੂਰ ਕਰਨੀ ਹੈ। ਜੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਤੁਹਾਡੇ ਭਾਗ ਕਰਮ ਬਦਲਨੇ ਹੋਏ ਤਾਂ ਜ਼ਰੂਰ ਕਿਰਪਾ ਕਰਨਗੇ। ਤੁਹਾਨੂੰ ਅੰਮ੍ਰਿਤ ਵੇਲੇ ਜਾਗ ਜ਼ਰੂਰ ਆਵੇਗੀ, ਕਿਉਂਕਿ ਜਦੋਂ ਆਪਾਂ ਕੋਈ ਵੀ ਗੱਲ ਮਨ ਦੇ ਨਾਲ ਕਹਿੰਦੇ ਹਾਂ, ਵਾਰ-ਵਾਰ ਕਹਿੰਦੇ ਹਾਂ, ਉਹ ਸਿੱਧੀ ਗੱਲ ਵਾਹਿਗੁਰੂ ਅਕਾਲ ਪੁਰਖ ਜੀ ਤੱਕ ਜ਼ਰੂਰ ਪਹੁੰਚਦੀ ਹੈ। ਇਹ ਸਾਡੇ ਮਨ ਨੂੰ ਸੈੱਟ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈ, ਕਿਉਂਕਿ ਜਦੋਂ ਮਨ ਸੈੱਟ ਹੋਵੇਗਾ ਫਿਰ ਹੀ ਮਨ ਵੀ ਸਾਡੇ ਤਨ ਨੂੰ ਪ੍ਰੇਰਨਾ ਦਿੰਦਾ ਹੈ। ਕੋਈ ਵੀ ਕੰਮ ਕਰਨ ਦੀ ਜਦੋਂ ਆਪਾਂ ਇਸ ਤਰੀਕੇ ਦੇ ਨਾਲ ਵਾਰ-ਵਾਰ ਸ਼ਬਦ ਬੋਲ ਕੇ ਆਪਣੇ ਆਪ ਨੂੰ ਸੈੱਟ ਕਰ ਲਵਾਂਗੇ ਕਿ ਮੈਂ ਸਵੇਰੇ ਇੰਨੇ ਵਜੇ ਉੱਠਣਾ ਹੈ, ਟਾਈਮ ਤੁਸੀਂ ਇੱਕੋ ਹੀ ਰੱਖਣਾ ਹੈ, ਚਾਹੇ 3 ਦਾ ਕਹਿ ਲਓ, 4 ਦਾ ਕਹਿ ਲਓ, 5 ਦਾ ਕਹਿ ਲਓ, ਸਾਡਾ ਮਨ ਉਸੇ ਸਮੇਂ ਤੇ ਸੈੱਟ ਹੋ ਜਾਵੇਗਾ, ਉਸ ਹਿਸਾਬ ਦੇ ਨਾਲ ਸਾਡੇ ਸਰੀਰ ਨੂੰ ਵੀ ਸੈੱਟ ਕਰ ਦੇਵੇਗਾ।
ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਸ ਜੁਗਤੀ ਦੇ ਨਾਲ ਫਰਕ ਦਿਖਾਈ ਦਿੱਤਾ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਇਹ ਜੁਗਤੀ ਨੇ ਤੁਹਾਡੇ ਉੱਪਰ ਕਿੰਨਾ ਅਸਰ ਕੀਤਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜਰੂਰ ਲਗਵਾਇਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।